ਹੌਲੀ ਹੌਲੀ ਜਿਹੜਾ ਵਾ ਸਾਡੇ ਜਿਹੜੇ ਅਦਾਰੇ ਖਤਮ ਹੋ ਰਹੇ ਆ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਤੀਹ ਤਰੀਕ ਨੂੰ ਚੰਡੀਗੜ੍ਹ ਦਾ ਅਦਾਰੇ ਦਾ ਭੋਗ ਪਾਤਾ। ਇਸੇ ਤਰ੍ਹਾਂ ਹੀ ਜਿਹੜਾ ਵਾ ਆਪਾਂ ਲੰਬੇ ਸਮੇਂ ਤੋਂ ਲੜ ਰਹੇ ਆ, ਇਹਦੇ ਉੱਪਰ ਆਪਾਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਲੜੇ ਆ ਔਰ ਮੋਦੀ ਹਕੂਮਤ ਜਿਹੜੀ ਆ ਉਹ ਖੁਦ ਮੰਨੀ ਆ ਵੀ ਇਹ ਰਾਜਾਂ ਦਾ ਵਿਸ਼ਾ ਅਸੀਂ ਇਹਨੂੰ ਲਾਗੂ ਨਹੀਂ ਕਰਦੇ।
ਮੋਦੀ ਸਰਕਾਰ ਮੁਰਦਾਬਾਦ।
ਦੇਖੋ, ਅਸੀਂ ਅੱਗੇ ਵੀ ਕਹੀ ਰਹਿੰਦੇ ਹਾਂ ਵੀ ਜਦੋਂ ਧਰਨੇ ਦਾ ਰੁਖ ਬਣਾਉਂਦੀਆਂ, ਉਹ ਸਰਕਾਰਾਂ ਬਣਾਉਂਦੀਆਂ।
ਠੀਕ ਆ, ਹਾਕਮ ਸਰਕਾਰਾਂ ਥੁੱਕ ਕੇ ਚੱਟ ਜਾਂਦੀਆਂ ਹੁੰਦੀਆਂ ਵਾ, ਇਹ ਕੁਰਾਨ ਦੀਆਂ ਕਸਮਾਂ ਖਾ ਕੇ ਵੀ ਮੁੱਕਰ ਜਾਂਦੀਆਂ ਵਾ, ਗਊ ਦੀਆਂ ਕਸਮਾਂ ਖਾ ਕੇ ਵੀ, ਗੁਰੂ ਗ੍ਰੰਥ ਸਾਹਿਬ ਦੀਆਂ ਕਸਮਾਂ ਖਾ ਕੇ ਵੀ ਕੈਪਟਨ ਵਾਲੇ ਮੁੱਕਰੇ ਆ ਤੇ ਮੁੱਕਰਦੇ ਹੁੰਦੇ ਆ।
ਮੋਦੀ ਦਾ ਲਾਣਾ ਬਾਣਾ, punjab ਸਰਕਾਰ ਮੁਰਦਾਬਾਦ।
ਜਿਸ ਤਰ੍ਹਾਂ ਆਪਾਂ ਕਹਿ ਰਹੇ ਕਿ ਇੱਕ ਲੱਖ ਚਾਲੀ ਹਜ਼ਾਰ ਮੁਲਾਜ਼ਮ ਸੀ, ਅੱਜ ਕਿੱਥੇ ਆ? ਅੱਜ ਮੁੰਡੇ ਸਾਡੇ ਪ੍ਰਾਈਵੇਟ ਬਿਜਲੀ ਬੋਰਡ 'ਚ ਕੰਮ ਕਰਨ ਡਏ ਆ, ਉਹਨਾਂ ਨੂੰ ਕਰੰਟ ਲੱਗ ਜੇ, ਉਹਨਾਂ ਦੇ ਨਾਲ ਕੋਈ ਹਾਦਸਾ ਵਾਪਰ ਜੇ ਤੇ ਇੱਕ ਦੁੱਕੀ ਮੁੱਲ ਨਹੀਂ ਉਹਨਾਂ ਨੂੰ।
ਅੱਗੇ ਸਾਡਾ ਇੱਕ ਲੱਖ ਚਾਲੀ ਹਜ਼ਾਰ ਮੁਲਾਜ਼ਮ ਸੀ, ਅੱਜ ਉਹ ਪੱਚੀ ਹਜ਼ਾਰ ਤੇ ਆ ਗਿਆ। ਤੇ ਜਿਹੜੇ ਸਾਡੇ ਮੁੰਡੇ ਆ ਨੌਜਵਾਨ ਜਿਹੜੇ ਬਿਜਲੀ ਬੋਰਡ 'ਚ ਕੰਮ ਕਰ ਰਹੇ ਆ, ਉਹਨਾਂ ਦਾ ਚੌਦਾਂ ਪੰਦਰਾਂ ਹਜ਼ਾਰ ਰੁਪਈਆ, ਪਰ ਉਹਨਾਂ ਨੂੰ ਜਿਹੜਾ ਵਾ ਅੱਠ ਨੌ ਹਜ਼ਾਰ ਰੁਪਈਆ ਹੀ ਮਿਲਦਾ ਵਾ, ਬਾਕੀ ਉੱਤੇ ਚੋਰ ਬੈਠੇ ਖਾਈ ਜਾਂਦੇ ਸਭ।
punjab ਸਰਕਾਰ ਮੁਰਦਾਬਾਦ।
ਚਿੱਪ ਵਾਲਾ ਮੀਟਰ ਨਹੀਂ ਲਾਉਂਗੇ, ਉਸ ਗੱਲ ਤੇ ਉਹਨੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਮੋਰਚਾ ਚੱਲ ਰਿਹਾ, ਜਿੰਨਾ ਚਿਰ ਤਸੱਲੀ ਬਖਸ਼ ਜਵਾਬ ਨਹੀਂ ਦਿੰਦਾ, ਇਹ ਸੰਘਰਸ਼ ਇਸ ਤਰ੍ਹਾਂ ਜਾਰੀ ਰਹਿਣਾ।
ਕਿਸੇ ਨੂੰ ਵੀ ਗਲਤ ਨਹੀਂ ਬੋਲਿਆ, ਕਿਸੇ ਦਾ ਕੋਈ ਕੰਮ ਨਹੀਂ ਰੋਕਿਆ ਹੈਗਾ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਬਲਿਕ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਦਫ਼ਤਰ ਤੋਂ। ਅੱਜ ਵੀ ਜੇ ਅ, ਭੱਜਣਾ ਹੁੰਦਾ ਮੈਂ ਕਿਸੇ ਪਾਸੇ ਨਿਕਲ ਜਾਂਦਾ, ਨਹੀਂ ਇੱਦਾਂ ਦੀ ਕੋਈ ਗੱਲ ਨਹੀਂ।
ਦੂਸਰੇ ਬੰਨੇ ਇੱਕ ਮਿੰਟ, ਤੁਸੀਂ ਫੇਰ ਕਿਹਾ ਵੀ ਅਸੀਂ ਅਸੀਂ ਲਾਵਾਂਗੇ। ਮੈਂ ਕਿਹਾ ਤੁਸੀਂ ਚਿੱਪ ਵਾਲੇ ਮੀਟਰ ਲਾਓ, ਪਰ ਜਿਹੜਾ ਤੁਸੀਂ ਕਹਿੰਦੇ ਇੱਥੇ ਸਾਈਨ ਕਰੋ ਕਾਹਦੇ? ਫਿਰ ਤੁਸੀਂ ਕਹਿੰਦੇ ਵੀ ਇੱਕ ਮਿੰਟ, ਤੁਸੀਂ ਕਹਿੰਦੇ ਤੁਹਾਡੇ ਏਜੰਡੇ ਦੇ ਉੱਪਰ ਨਹੀਂ ਹੈਗਾ। ਮੈਂ ਕਿਹਾ ਸ਼ੰਭੂ ਤੇ ਬੈਠੇ ਆ। ਬਾਰਾਂ ਮੰਗਾਂ ਦੇ ਵਿੱਚ ਛੇਵੀਂ ਮੰਗ ਆ ਬਿਜਲੀ ਸੋਧ ਬਿੱਲ ਐਕਟ ਦੋ ਹਜ਼ਾਰ ਤੇਈ ਰੱਦ ਕਰੋ। ਅੱਜ ਸਟੈਂਡਰਡ ਕਮੇਟੀ ਤੋਂ ਕਿਹਾ ਵਾ ਤੇ ਤੁਸੀਂ ਧੜਾਧੜ ਚਿੱਪ ਵਾਲੇ ਮੀਟਰ ਕਿੱਦਾਂ ਲਾ ਰਹੇ ਹੋ? ਸਾਡੇ ਕੋਲ ਵੀ ਕਾਫੀ ਆ ਨਾ ਵੀ ਅਜੇ ਸਟੈਂਡਰਡ ਕਮੇਟੀ ਤੋਂ ਪਿਆ ਹੋਇਆ ਵਾ, ਤੁਸੀਂ ਕਿੱਦਾਂ ਲਾ ਰਹੇ ਹੋ? ਪਰ ਤੁਸੀਂ ਕਹਿੰਦੇ ਵੀ ਤੁਹਾਡੇ ਮੰਗ ਪੱਤਰ ਦੀ ਇਹ ਗੱਲ ਨਹੀਂ ਹੈਗੀ। ਤੁਸੀਂ ਤੁਸੀਂ ਕਹਿੰਦੇ ਜਥੇਬੰਦੀ ਨਹੀਂ ਹੈਗੀ, ਤੁਸੀਂ ਕਹਿੰਦੇ ਚਾਰ ਬੰਦੇ ਜੋ, ਇਹ ਚਾਰ ਬੰਦੇ ਨਹੀਂ, ਇਕੱਲਾ ਸਰਦਾਰ ਬਾਬਾ ਵੀਰ ਸਿੰਘ ਜੋਨ ਆਇਆ, ਛੇ ਜੋਨ ਚੱਲ ਰਹੇ ਆ।
ਮੀਟਰ ਦਾ ਇਹ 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 ਮੀਟਰ ਹਾਂ, ਇਹਨੂੰ ਕਿੰਨੇ ਸਾਲ ਹੋ ਗਏ ਮੀਟਰ ਲੱਗਦੇ ਨੂੰ?
ਕਿਹਨੂੰ
ਇਹ ਚਿੱਪ ਵਾਲੇ ਨੂੰ, ਜਿਹਨੂੰ ਆਪਾਂ ਚਿੱਪ ਵਾਲਾ
ਪੰਜ ਸਾਲ ਹੋ ਗਏ,
ਦੇਖੋ,
ਹੈ ਜੀ, ਪੰਜ ਛੇ ਸਾਲ ਹੋ ਗਏ ਜੀ।
ਹੋ ਗਏ ਪੰਜ ਛੇ ਸਾਲ ਤੇ ਅਸੀਂ
ਹਾਂਜੀ,
ਮੈਨੂੰ ਤਾਂ ਤੁਸੀਂ ਘੇਰਿਆ ਪਹਿਲੀ ਵਾਰ ਆ ਕੇ, ਨਾਲ ਮੈਂ ਡਿਊਟੀ ਬਾਰਡਰ ਤੇ ਕਰਕੇ ਆਇਆ।
ਕਿੱਥੇ ਅਸੀਂ ਪਤਾ ਨਹੀਂ ਤੁਸੀਂ ਫਿਰ ਵੇਖੇ ਅਸੀਂ ਹਜ਼ਾਰਾਂ ਹੀ ਤਾਂ ਫਿਰ ਤੁਸੀਂ ਨੌਲੇਜ ਲਓ ਨਾ, ਹਜ਼ਾਰਾਂ ਹੀ ਮੀਟਰ ਲਾ ਕੇ ਸੁੱਟੇ ਹੋਏ ਆ, ਅਸੀਂ ਕਿਸੇ ਵੀ ਹਾਲਤ 'ਚ ਨਹੀਂ ਲੱਗਣ ਦੇਣੇ ਹੈਗੇ।
ਬਾਰਡਰ ਤੇ ਡਿਊਟੀ ਕਰਕੇ ਆਇਆ ਬਤੌਰ ਐਸਡੀਓ, ਮੈਨੂੰ ਪਹਿਲੀ ਵਾਰ ਤੁਸੀਂ ਘੇਰਿਆ। ਇਹ ਮੀਟਰ ਕੱਲੇ ਆਪਣੇ ਸੁਲਤਾਨਪੁਰ ਵਾਸਤੇ ਨਹੀਂ ਆਏ ਇਹ।
ਤੁਸੀਂ ਸਾਡੇ ਤੇ ਕਾਰਵਾਈ ਕਰੋ, ਪਰ ਆੜਾ ਪਰਚਾ ਲਈ ਫਿਰਦੇ ਕਦੇ ਆਧਾਰ ਤੇ ਲਈ ਫਿਰਦੇ ਜੀ?
ਠੀਕ ਹੋ ਗਿਆ। ਇਹ ਇਹ
ਬੁਲਾਓ ਆਪਣੇ ਜਈ ਨੂੰ ਤੇ ਮੈਨੂੰ ਆਵੇ ਆਪ ਬੁਲਾਓ।
ਨਹੀਂ, ਨਹੀਂ, ਪਰਚਾ ਬ੍ਰਦਰ, ਉਹ ਪਰਚੇ ਦਾ ਮ- ਗੱਲ ਸੁਣੋ,
ਇੱਕ ਇੱਕ ਮਿੰਟ, ਇੱਕ ਮਿੰਟ ਮੇਰੀ
ਇੱਥੇ ਮੈਂ ਗੱਲ ਕੀਤੀ, ਤੁਸੀਂ ਕਹਿੰਦੇ ਜਥੇਬੰਦੀ ਨਹੀਂ ਹੈਗੀ।
ਜਿਹੜਾ ਤੁਸੀਂ ਉਹਦੇ ਤੇ ਕੁਛ ਨਾ ਕੁਛ ਤਾਂ ਲਿਖਿਆ ਹੋਊਗਾ ਨਾ ਪਰਚੇ ਤੇ,
ਉਹ ਤੇ ਲਿਖਿਆ ਵੀ ਮੈਂ ਆਹਵਾ
ਇੱਕ ਮਿੰਟ ਮੇਰੀ ਸੁਣ ਲੈ, ਇੱਕ ਮਿੰਟ, ਇੱਕ ਮਿੰਟ।
ਹੈ ਉਹਦੇ ਕੁਛ ਲਿਖਿਆ ਹੋਊਗਾ।
ਹੁਣ ਤੁਸੀਂ ਕੱਲ ਦਾ ਕੱਲ ਦਾ ਤੁਸੀਂ ਇਹ ਕਹਿਤਾ ਵੀ ਬੰਦੇ ਨੇ ਇਨਕਾਰੀ ਕੀਤੀ ਮੀਟਰ ਲਾਉਣ ਤੋਂ, ਅਸੀਂ ਇਹਦਾ ਕਨੈਕਸ਼ਨ ਕੱਟਦੇ, ਉਹ ਸਾਈਨ ਤੁਹਾਡੇ ਆ ਹੋਰ ਕਿਸੇ ਦੇ ਆ?
ਉਹ ਮੇਰੀ
ਕਨੈਕਸ਼ਨ ਕੱਟਣ ਦੇ ਮੀਟਰ ਕਰਕੇ ਕਨੈਕਸ਼ਨ ਨਹੀਂ ਕੱਟਿਆ ਹੋ ਸਕਦਾ, ਕੋਈ ਬਿੱਲ ਖੜਾ ਹੋਵੇ, ਕੁਛ ਹੋਰ ਹੋਵੇ, ਕੋਈ ਕੋਈ ਵੀ ਕਾਰਨ ਹੋ ਸਕਦਾ।
ਹਾਂਜੀ, ਕਰਦੇ ਗਾੜੀ ਆਪੋ ਜੀ।
ਇੱਕ ਮਿੰਟ, ਇੱਕ ਮਿੰਟ ਮੇਰੀ ਸੁਣ ਲੈ।
ਹਾਂ।
ਜੇ ਜਿੱਦਾਂ ਐਡੀਓ ਸਾਹਿਬ ਗਿਆਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬਿਜਲੀ ਐਕਟ ਦੋ ਹਜ਼ਾਰ ਤਿੰਨ ਦੇ ਵਿੱਚ ਜਿਹੜਾ ਵਾ ਬਿਜਲੀ ਦਾ ਭੋਗ ਪੈਣਾ ਸ਼ੁਰੂ ਹੋ ਗਿਆ ਸੀ ਤੇ ਹੌਲੀ ਹੌਲੀ ਜਿਹੜਾ ਵਾ ਸਾਡੇ ਜਿਹੜੇ ਅਦਾਰੇ ਖਤਮ ਹੋ ਰਹੇ ਆ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਤੀਹ ਤਰੀਕ ਨੂੰ ਚੰਡੀਗੜ੍ਹ ਦਾ ਅਦਾਰੇ ਦਾ ਭੋਗ ਪਾਤਾ। ਇਸੇ ਤਰ੍ਹਾਂ ਹੀ ਜਿਹੜਾ ਵਾ ਆਪਾਂ ਲੰਬੇ ਸਮੇਂ ਤੋਂ ਲੜ ਰਹੇ ਆ। ਇਹਦੇ ਉੱਪਰ ਆਪਾਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਲੜੇ ਆ ਔਰ ਮੋਦੀ ਹਕੂਮਤ ਜਿਹੜੀ ਆ ਉਹ ਖੁਦ ਮੰਨੀ ਆ ਵੀ ਇਹ ਰਾਜਾਂ ਦਾ ਵਿਸ਼ਾ, ਅਸੀਂ ਇਹਨੂੰ ਲਾਗੂ ਨਹੀਂ ਕਰਦੇ। ਠੀਕ ਆ, ਹਾਕਮ ਸਰਕਾਰਾਂ ਥੁੱਕ ਕੇ ਚੱਟ ਜਾਂਦੀਆਂ ਹੁੰਦੀਆਂ ਵਾ। ਇਹ ਕੁਰਾਨ ਦੀਆਂ ਕਸਮਾਂ ਖਾ ਕੇ ਵੀ ਮੁੱਕਰ ਜਾਂਦੀਆਂ ਵਾ, ਗਊ ਦੀਆਂ ਕਸਮਾਂ ਖਾ ਕੇ ਵੀ, ਗੁਰੂ ਗ੍ਰੰਥ ਸਾਹਿਬ ਦੀਆਂ ਕਸਮਾਂ ਖਾ ਕੇ ਵੀ ਕੈਪਟਨ ਵਾਲੇ ਮੁੱਕਰੇ ਆ ਤੇ ਮੁੱਕਰਦੇ ਹੁੰਦੇ ਆ। ਇਹਦੇ ਤਹਿਤ ਹੀ ਜਥੇਬੰਦੀ ਦਾ ਸੀਗਾ ਵੀ ਆਪਾਂ ਚਿੱਪ ਵਾਲੇ ਮੀਟਰ ਜਿਹੜੇ ਕਿਸੇ ਵੀ ਹਾਲਤ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਔਰ ਸਾਡੀਆਂ ਜਿਹੜੀਆਂ ਸੁਹਿਰਦ ਜਥੇਬੰਦੀਆਂ ਵਾ ਉਹਨਾਂ ਨਾਲ ਇਹਦਾ ਬਾਈਕਾਟ ਕੀਤਾ ਹੋਇਆ ਵਾ। ਉਸੇ ਤਹਿਤ ਹੀ ਆਪਾਂ ਜਿਹੜਾ ਵਾ ਉਹ ਮੀਟਰ ਲਾਹ ਕੇ ਚਿੱਪ ਵਾਲੇ ਦੇ ਜਮ੍ਹਾਂ ਕਰਵਾਈਦੇ ਆ ਤੇ ਜਦੋਂ ਪਿੰਡਾਂ 'ਚ ਲਾਉਣ ਜਾਂਦੇ ਆ, ਆਪਾਂ ਨਹੀਂ ਲੱਗਣ ਦਿੰਦੇ, ਕਿਉਂਕਿ ਸਾਡਾ ਜਿਹੜਾ ਅਦਾਰਾ ਉਹ ਖਤਮ ਹੋ ਜਾਣਾ ਵਾ। ਅੱਗੇ ਸਾਡਾ ਇੱਕ ਲੱਖ ਚਾਲੀ ਹਜ਼ਾਰ ਮੁਲਾਜ਼ਮ ਸੀ, ਅੱਜ ਉਹ ਪੱਚੀ ਹਜ਼ਾਰ ਤੇ ਆ ਗਿਆ। ਤੇ ਜਿਹੜੇ ਸਾਡੇ ਮੁੰਡੇ ਆ ਨੌਜਵਾਨ ਜਿਹੜੇ ਬਿਜਲੀ ਬੋਰਡ 'ਚ ਕੰਮ ਕਰ ਰਹੇ ਆ, ਉਹਨਾਂ ਦਾ ਚੌਦਾਂ ਪੰਦਰਾਂ ਹਜ਼ਾਰ ਰੁਪਈਆ, ਪਰ ਉਹਨਾਂ ਨੂੰ ਜਿਹੜਾ ਵਾ ਅੱਠ ਨੌ ਹਜ਼ਾਰ ਰੁਪਈਆ ਹੀ ਮਿਲਦਾ ਵਾ। ਬਾਕੀ ਉੱਥੇ ਚੋਰ ਬੈਠੇ ਖਾਈ ਜਾਂਦੇ ਸਭ, ਕੁੱਤੀ ਚੋਰਾਂ ਨਾਲ ਰਲੀ ਹੋਈ ਆ। ਇਸੇ ਦੇ ਤਹਿਤ ਹੀ ਅਸੀਂ ਜਿਹੜੇ ਮੀਟਰ ਲਾ ਕੇ ਸ਼ੇਰਪੁਰ ਸੱਦੇ ਤੋਂ ਵੀ ਜਮ੍ਹਾਂ ਕਰਵਾਏ ਸੀਗੇ। ਉਹਦੇ ਵਿੱਚ ਵੀ ਇਹਨਾਂ ਨੇ ਜਿਹੜੀ ਆ ਬਹੁਤ ਜਾ ਕੇ ਦਾਬੇ ਦੂਬੇ ਮਾਰਨੇ ਸ਼ੁਰੂ ਕੀਤੇ ਆ। ਤੇ ਇੱਕ ਮੀਟਰ ਸੀਗਾ ਬਲਜਿੰਦਰ ਸਿੰਘ ਦਾ ਸ਼ੇਰਪੁਰ ਸੱਦੇ ਤੋਂ, ਉੱਥੇ ਮੀਟਰ ਲਾਉਣ ਗਏ ਆ। ਚਲੋ ਠੀਕ ਆ, ਅਸੀਂ ਸਿਕਿਉਰਿਟੀ ਭਰੀ ਆ, ਮੀਟਰ ਲਾ ਆਉਣ। ਇਹ ਨਾਲ ਆਪਦੇ ਵੱਲੋਂ ਇੱਕ ਵਰਕਾ ਲਿਖ ਕੇ ਲੈ ਕੇ ਗਏ ਆ, ਜਿਹੜਾ ਇਹਨਾਂ ਨੂੰ ਪਿੱਛੋਂ ਕੋਈ ਹਦਾਇਤ ਨਹੀਂ ਗੀ ਜਾਂ ਪਿੱਛੋਂ ਕੋਈ ਕਾਨੂੰਨ ਨਹੀਂ ਗਾ। ਇਹਨਾਂ ਜਾ ਕੇ ਕਿਹਾ ਵੀ ਇਹਦੇ ਉੱਪਰ ਸਾਈਨ ਕਰੋ। ਜਦੋਂ ਅਸੀਂ ਕਿਹਾ ਵੀ ਅਸੀਂ ਇਹਦੇ ਉੱਤੇ ਸਾਈਨ ਨਹੀਂ ਕਰਨੇ, ਉੱਤੇ ਲਿਖਿਆ ਸੀ ਵੀ ਅਸੀਂ ਚਿੱਪ ਵਾਲਾ ਮੀਟਰ ਜਿਹੜਾ ਵਾ ਕੱਲ ਨੂੰ ਨਹੀਂ ਲਾਵਾਂਗੇ, ਅਸੀਂ ਆਪਦੀ ਮਰਜ਼ੀ ਨਾਲ ਲਵਾ ਰਹੇ ਆ, ਇਦਾਂ ਦੀਆਂ ਗੱਲਾਂ ਆਪਦੇ ਵੱਲੋਂ ਲਿਖੀਆਂ ਸੀ। ਅਸੀਂ ਉਹਦਾ ਕਿਹਾ ਵੀ ਅਸੀਂ ਭਾਈ ਇੱਥੇ ਸਾਈਨ ਨਹੀਂ ਕਰਨੇ। ਇਹ ਉੱਥੇ ਚਿੱਪ ਵਾਲਾ ਮੀਟਰ ਜਿਹੜਾ ਉਹ ਨਹੀਂ ਲਾ ਕੇ ਆਏ। ਠੀਕ ਆ, ਪਰ ਉਦੋਂ ਬਾਅਦ ਜਦੋਂ ਮੈਂ ਇਹ ਗੱਲ ਕੀਤੀ SDO ਸਾਹਿਬ ਨਾਲ ਵੀ SDO ਸਾਹਿਬ ਆਹ ਗੱਲ ਆ, ਤੇ ਤੁਸੀਂ ਉਹਨਾਂ ਨੇ ਮੇਰੇ ਨਾਲ ਬਹੁਤ ਜਿਹੜਾ ਵੱਧ ਘੱਟ ਕੀਤੀ ਆ। ਪਹਿਲਾਂ ਹੀ ਉਹਨਾਂ ਦਾ ਇਹ ਸ਼ਬਦ ਸੀਗਾ ਵੀ ਤੁਸੀਂ ਤਿੰਨ ਚਾਰ ਬੰਦੇ ਜੋ ਜਿਹੜੇ ਆ ਮੀਟਰ ਲਾਉਂਦੇ ਆ, ਬਾਕੀ ਦੇ ਸਾਰੇ ਪੰਜਾਬ ਦੇ ਵਿੱਚ ਲੱਗੇ ਹੋਏ ਆ। ਦੂਸਰਾ ਉਹਨਾਂ ਦਾ ਇਹ ਸੀ ਵੀ ਇਹ ਜਥੇਬੰਦੀ ਨਹੀਂ ਹੈਗੀ।
ਤੀਸਰਾ ਉਹਨਾਂ ਦਾ ਇਹ ਸੀਗਾ ਵੀ ਤੁਹਾਡੇ ਏਜੰਡੇ ਦੇ ਉੱਪ- ਵਿੱਚ ਇਹ ਮੰਗ ਹੀ ਨਹੀਂ ਹੈਗੀ ਜਿਹੜੇ ਤੁਸੀਂ ਮ- ਲੜ ਰਹੇ ਨਾ ਸ਼ੰਭੂ, ਖਨੌਰੀ, ਰਤਨਪੁਰਾ ਰਾਜਸਥਾਨ ਦੇ ਵਿੱਚ। ਮੈਂ ਉਹਨੂੰ ਦੱਸਿਆ ਵੀ ਸਾਡੀਆਂ ਬਾਰਾਂ ਮੰਗਾਂ, ਛੇਵੀਂ ਮੰਗ ਇਹ ਆ ਵੀ ਬਿਜਲੀ ਐਕਟ ਦੋ ਹਜ਼ਾਰ ਤੇਈ ਜਿਹੜਾ ਵਾ ਉਹ ਰੱਦ ਕੀਤਾ ਜਾਵੇ, ਇਹ ਰਾਜਾਂ ਦਾ ਵਿਸ਼ਾ ਵਾ। ਇਹਦੇ ਉੱਪਰ ਜਿਹੜਾ ਵਾ SDO ਦੀ ਜਿਹੜੀ ਆ ਬੋਲਬਾਣੀ ਬਹੁਤ ਗਲਤ ਸੀਗੀ। ਉਹ ਗਾੜੀਆਂ ਲਲਕਾਰ ਰਿਹਾ ਸੀ ਵੀ ਜਿਵੇਂ ਉਹੀ ਇਕੱਲਾ ਅਡਾਨੀਆਂ ਅੰਬਾਨੀਆਂ ਦਾ ਜਾਂ ਮੋਦੀ ਦਾ ਸਾਊ ਪੁੱਤ ਹੋਵੇ। ਇਸੇ ਤਹਿਤ ਜਥੇਬੰਦੀ ਨੇ ਫੈਸਲਾ ਕਰਕੇ ਧਰਨਾ ਲਾਇਆ ਵਾ ਤੇ ਔਰ ਹੁਣ ਜੋ ਇਹਦੇ ਵਿੱਚੋਂ ਨਿਕਲੂਗਾ ਉਹ ਤੁਹਾਡੇ ਸਾਹਮਣੇ ਗਾੜੀ ਜਿਹੜਾ ਉਹ ਰੱਖ ਦਿੱਤਾ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅਸੀਂ ਅੱਗੇ ਵੀ ਕਹੀ ਰਹਿੰਦੇ ਆ ਵੀ ਜਦੋਂ ਧਰਨੇ ਦਾ ਰੁਖ ਬਣਾਉਂਦੀਆਂ ਉਹ ਸਰਕਾਰਾਂ ਬਣਾਉਂਦੀਆਂ, ਤੇ ਸੁਲਤਾਨਪੁਰ ਲੋਧੀ ਦੇ ਦੋ ਨੰਬਰ ਦੇ SDO ਸਾਹਿਬ ਨੇ ਮਾਹੌਲ ਬਣਾਤਾ ਧਰਨੇ ਦਾ, ਤੇ ਸਾਨੂੰ ਉਹ ਇਸ ਤਰ੍ਹਾਂ ਪੜ੍ਹਾ ਰਿਹਾ ਵਾ ਵੀ ਜਿਸ ਤਰ੍ਹਾਂ ਅਸੀਂ ਕੁਝ ਜਾਣਦੇ ਨਹੀਂ। ਉਹਨੇ ਪੱਟੀ ਦੀ ਗੱਲ ਘੁਮਾਈ, ਲੋਪੋਕੇ ਅਜਨਾਲੇ ਦੀ ਗੱਲ ਘੁਮਾਈ, ਤੇ ਗੱਲ ਕਿੱਥੇ ਲਿਆਂਦੀ ਵੀ ਮੁਲਾਜ਼ਮ ਜਿਹੜੇ ਸਾਡੇ ਜਲੰਧਰੋਂ ਆਏ ਉਹ ਬਹੁਤ ਸਿਆਣੇ ਸੀ। ਮੈਂ ਕਿਹਾ ਵੀ ਮੁਲਾਜ਼ਮ ਤੇ ਜਿੱਡੇ ਮਰਜ਼ੀ ਸਿਆਣੇ ਹੋਣ, ਉਹਨਾਂ ਰਿਟਾਇਰ ਹੋਏ ਨਾ, ਤੇ ਅਸੀਂ ਕੁਰਸੀ ਬਚਾਉਣ ਦੀ ਗੱਲ ਕਰ ਰਹੇ ਹਾਂ, ਤੁਹਾਡੀ ਤੁਹਾਡਾ ਕਿੱਤਾ ਬਚਾਉਣ ਦੀ ਗੱਲ ਕਰ ਰਹੇ ਹਾਂ। ਜਿਸ ਤਰ੍ਹਾਂ ਆਪਾਂ ਕਹਿ ਰਹੇ ਕਿ ਇੱਕ ਲੱਖ ਚਾਲੀ ਹਜ਼ਾਰ ਮੁਲਾਜ਼ਮ ਸੀ, ਅੱਜ ਕਿੱਥੇ ਆ? ਅੱਜ ਮੁੰਡੇ ਸਾਡੇ ਪ੍ਰਾਈਵੇਟ ਬਿਜਲੀ ਬੋਰਡ 'ਚ ਕੰਮ ਕਰਨ ਡਏ ਆ, ਉਹਨਾਂ ਨੂੰ ਕਰੰਟ ਲੱਗ ਜੇ, ਉਹਨਾਂ ਦੇ ਨਾਲ ਕੋਈ ਹਾਦਸਾ ਵਾਪਰ ਜੇ, ਤੇ ਇੱਕ ਦੁੱਕੀ ਮੁੱਲ ਨਹੀਂ ਉਹਨਾਂ ਦਾ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਦਫ਼ਤਰ ਸਾਰੇ ਭਰੇ ਜਾਣ ਪੰਜਾਬ ਦੇ, ਸਾਰੇ ਦੇਸ਼ ਦੇ ਭਰੇ ਜਾਣ, ਭਾਵੇਂ ਤਹਿਸੀਲਾਂ, ਬਿਜਲੀ ਦਫ਼ਤਰ, ਥਾਣੇ, ਹਰ ਦਫ਼ਤਰ ਦੇ ਵਿੱਚ ਪੂਰੇ ਮੁਲਾਜ਼ਮ ਹੋਣਗੇ ਤੇ ਤਾਂ ਲੋਕਾਂ ਦੇ ਕੰਮ ਹੋਣੇ ਆ। ਪਰ SDO ਸਾਹਿਬ ਜਿਹੜਾ ਉਹ ਕਿਤੇ ਦੀ ਕਿਤੇ ਗੱਲ ਲਈ ਜਾਂਦਾ। ਅਸਲੀ ਦੇ ਵਿੱਚ SDO ਦੀ ਕੁਰਸੀ ਦਾ ਮੈਨੂੰ ਐ ਜਾਪਿਆ ਵੀ ਜਿਸ ਤਰ੍ਹਾਂ ਬੰਦਾ ਉਹ ਕਾਬਲ ਨਹੀਂ, ਜੇ ਬੰਦੇ ਨੂੰ ਹੈਂਡਲ ਕਰਨਾ ਨਹੀਂ ਜਾਣਦਾ, ਆਏ ਦਫ਼ਤਰਾਂ ਦੇ ਨਾਲ ਬਦਸਲੂਕੀ ਕਰਦਾ। ਤੇ ਜੇ ਤੁਸੀਂ ਇਹ ਸਮਝੋ ਕਿ ਹਰ ਥਾਂ ਪੈਸੇ ਦਾ ਵੱਡਾ ਬੋਲਬਾਲਾ, ਇਹ ਪੈਸੇ ਦੇ ਬੋਲਬਾਲੇ ਨੇ ਇਹਨਾਂ ਲੋਕਾਂ ਦੀ ਜਿਹੜੀ ਕੂਣੀ ਬੋਲਣੀ ਉਹ ਭ੍ਰਿਸ਼ਟ ਕੀਤੀ ਆ। ਅਸੀਂ ਉਹਨਾਂ ਨੂੰ ਵਾਰ-ਵਾਰ ਇਹ ਗੱਲ ਕਹੀ ਆ ਕਿ ਤੁਸੀਂ ਜਿਹੜਾ ਕਨੈਕਸ਼ਨ ਕੱਟਿਆ ਉਹ ਕਿਸ ਆਧਾਰ ਤੇ ਕੱਟਿਆ? ਜਿਹੜਾ ਤੁਸੀਂ ਇੱਕ ਪਰਚਾ ਲੈ ਕੇ ਗਏ ਆ ਵੀ ਇਹਦੇ ਤੇ ਸਾਈਨ ਕਰੋ, ਕੀ ਉਹ ਤੁਹਾਨੂੰ ਉੱਤੋਂ ਹਦਾਇਤ ਆ, ਪਾਰਲੀਮੈਂਟ ਦੇ ਵਿੱਚ ਪਾਸ ਹੋਈ ਆ ਜਾਂ ਵਿਧਾਨ ਸਭਾ 'ਚ ਪਾਸ ਹੋਈ ਆ, ਕਿੱਥੇ ਪਾਸ ਹੋਈ ਆ ਉਹ ਸਾਨੂੰ ਦੱਸੋ। ਜਦੋਂ ਅਸੀਂ ਸਿਕਿਉਰਿਟੀ ਤਾਰਦੇ ਆ, ਦੋ ਫੋਟੋਆਂ ਲੱਗ ਜਾਂਦੀਆਂ, ਸਾਡੇ ਕੋਲੇ ਆਧਾਰ ਕਾਰਡ ਲੱਗ ਜਾਂਦਾ, ਕਈਆਂ ਨੇ ਪੈਨ ਕਾਰਡ ਲਿਆ, ਪੂਰਾ ਐਡਰੈਸ ਦਿੱਤਾ ਹੁੰਦਾ, ਐਪਲੀਕੇਸ਼ਨ ਹੁੰਦੀ ਆ, ਸਾਡੇ ਸਾਈਨ ਹੋਏ ਹੁੰਦੇ ਆ। ਤੇ ਹੁਣ ਮੀਟਰ ਲਾਉਣ ਲੱਗਿਆ ਕਿਹੜੀ ਇਹ ਨੌਬਤ ਆ ਗਈ ਵੀ ਸਾਡੇ ਕੋਲ ਸਾਈਨ ਕਰਾ ਰਹੇ ਆ ਤੁਸੀਂ ਕਿ ਚਿੱਪ ਵਾਲਾ ਮੀਟਰ ਨਹੀਂ ਲਾਉਂਗੇ? ਉਸ ਗੱਲ ਤੇ ਉਹਨੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਮੋਰਚਾ ਚੱਲ ਰਿਹਾ, ਜਿੰਨਾ ਚਿਰ ਤਸੱਲੀ ਬਖਸ਼ ਜਵਾਬ ਨਹੀਂ ਦਿੰਦਾ ਇਹ ਸੰਘਰਸ਼ ਇਸ ਤਰ੍ਹਾਂ ਜਾਰੀ ਰਹਿਣਾ।
ਬਿਜਲੀ ਬੋਰਡ ਨੂੰ ਬੰਦ ਕਰਨ ਜਾ ਰਹੇ ਹੋ?
ਵੇਖੋ ਜੀ, ਇਹ ਤੇ ਹਮੇਸ਼ਾ ਇੱਕ ਬੰਦੇ ਦਾ ਫੈਸਲਾ ਨਹੀਂ ਹੁੰਦਾ ਸਾਡਾ, ਬਹੁਤ ਸਮੂਹ ਫੈਸਲਾ ਹੁੰਦਾ। ਜਦੋਂ ਮੀਟਿੰਗ ਕਰਾਂਗੇ ਤੇ ਫਿਰ ਬਿਜਲੀ ਦਫ਼ਤਰ ਬੰਦ ਹੋਊਗਾ, ਜਾਬਦਾ ਸਾਨੂੰ ਬੰਦ ਕਰਾਊਗਾ SDO ਕਰਾਉਣਾ।
ਪ੍ਰਧਾਨ ਸਾਹਿਬ, ਰਿਸ਼ਵਤ ਨੂੰ ਲੈ ਕੇ ਵਿਵਾਦਾਂ ਰਹਿੰਦਾ।
ਬਿਜਲੀ ਬੋਰਡ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ, ਮੈਂ ਤੁਹਾਨੂੰ ਇਹੋ ਗੱਲ ਕਹੀ ਆ ਵੀ ਇਹ ਕੁਰਸੀ ਦਾ ਨਸ਼ਾ ਇਦਾਂ ਦਾ, ਇਹਨਾਂ ਨੂੰ ਜਿਹੜੇ ਭਲੇ ਮਾਨਸ ਸਾਡੀਆਂ ਮਾਵਾਂ ਭੈਣਾਂ ਦਫ਼ਤਰਾਂ 'ਚ ਆਉਣੀਆਂ, ਭਲੇ ਮਾਨਸ ਪਿੰਡਾਂ 'ਚ ਲੋਕ ਆਉਣੇ ਆ, ਇਹ ਹਮਕੋ ਤਮਕੋ ਕਰਨ ਸਦੀਆਂ ਤੋਂ ਗਿੱਝੇ ਆ। ਇਹ ਕਾਰਪੋਰੇਟ ਲੋਕਾਂ ਦੇ ਦਲਾਲ ਆ, ਕਾਰਪੋਰੇਟਾਂ ਦੇ ਇਹ ਚਹੇਤੇ ਆ। ਅਸੀਂ ਅੱਗੇ ਵੀ ਇਹ ਗੱਲ ਕਹਿੰਦੇ ਵੀ ਅਰਬਾਂ ਦੀ ਜ਼ਮੀਨ ਜਿਹੜੀ ਅਸੀਂ ਫ੍ਰੀ ਦਿੱਤੀ ਆ, ਉੱਨੀ ਸੌ ਅਠਤਾਲੀ ਦੇ ਵਿੱਚ ਐਕਟ ਬਣਿਆ, ਜਦੋਂ ਭਾਖੜਾ ਡੈਮ ਬਣਿਆ ਉਦੋਂ ਇਹ ਗੱਲ ਉਹਨਾਂ ਨੇ ਜਦੋਂ ਪਾਰਲੀਮੈਂਟ ਦੇ ਵਿੱਚ ਨਹਿਰੂ ਵੇਲੇ ਪਾਸ ਹੋਇਆ ਮਤਾ ਕਿ ਇਹਦੇ ਵਿੱਚੋਂ ਕੋਈ ਪ੍ਰੋਫਿਟ ਨਹੀਂ ਲਿਆ ਜਾਊਗਾ, ਬਿਜਲੀ ਦੀ ਸਾਂਭ ਸੰਭਾਲ, ਬਿਜਲੀ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਲੋਕਾਂ ਨੂੰ ਸਸਤੀ ਬਿਜਲੀ ਦਿੱਤੀ ਜਾਊ। ਪਰ ਅੱਜ ਇਹ ਬਿਜਲੀ ਦਾ ਲਾਹੇਵੰਦ ਧੰਦਾ ਬਣਾ ਕੇ ਤੇ ਲੋਕਾਂ ਨੂੰ ਲੁੱਟ ਰਹੇ ਆ। ਸ਼ਬਦਾਵਲੀਆਂ ਇਹਨਾਂ ਦੀਆਂ ਸਹੀ ਕਰਾਂਗੇ, ਜਿੰਨਾ ਚਿਰ ਅਸੀਂ ਬਹੁਤ ਅਫਸਰਾਂ ਦੀਆਂ ਸਹੀ ਕੀਤੀਆਂ ਸ਼ਬਦਾਵਲੀਆਂ ਤੇ ਇਹਨਾਂ ਦੀ ਵੀ ਸਹੀ ਕਰਕੇ ਛੱਡਾਂਗੇ। ਇਹ ਇਹ ਸਾਡਾ ਸੰਘਰਸ਼ ਦੇ ਵਿੱਚੋਂ ਨਿਕਲਦਾ ਹੀ ਹੋਊ ਹੋਇਆ।
ਮਲਕੀਤ ਸਿੰਘ,
ਅਹ ਕੀ ਬਤੌਰ ਤੈਨਾਤ ਹੋ ਇੱਥੇ?
S D O A
ਤੇ ਸਰ, ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਝੰਡੇ ਹੇਠ ਇਲਾਕੇ ਦੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਹਾਡੇ ਤੇ ਦੋਸ਼ ਲਗਾਏ ਜਾ ਰਹੇ ਨੇ ਕਿ ਤੁਹਾਡਾ ਵਤੀਰਾ ਜਿਹੜਾ ਪਬਲਿਕ ਪ੍ਰਤੀ ਬੇਹੱਦ ਮਾੜਾ ਹੈ ਤੇ ਇੱਥੇ ਦਫ਼ਤਰ ਦੇ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ। ਵੱਡੀ ਗਿਣਤੀ 'ਚ ਕਿਸਾਨ ਜਿਹੜੇ ਨੇ ਉਹ ਬਾਹਰ ਰੋਸ ਪ੍ਰਦਰਸ਼ਨ ਕਰ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਂ ਨਹੀਂ ਕਿਸੇ ਨੂੰ ਗਲਤ ਬੋਲਿਆ,
ਜੀ।
ਉਹ ਕਹਿੰਦੇ ਫੋਨ
ਕਿਸੇ ਨੂੰ ਵੀ ਗਲਤ ਨਹੀਂ ਬੋਲਿਆ, ਕਿਸੇ ਦਾ ਕੋਈ ਕੰਮ ਨਹੀਂ ਰੋਕਿਆ ਹੈਗਾ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਬਲਿਕ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਦਫ਼ਤਰ ਤੋਂ।
ਤੇ ਫਿਰ ਇਹ ਇਹ ਸੈਂਕੜੇ ਲੋਕ ਧਰਨਾ ਲਾਉਣ ਲਈ ਕਿਉਂ ਮਜਬੂਰ ਹੋਏ?
ਇਹ ਬਿਹਤਰ ਤਾਂ ਉਹੀ ਦੱਸਣਗੇ, ਕਿਉਂਕਿ ਮੇਰੀ ਇਹਨਾਂ ਨਾਲ ਕੋਈ ਕੋਈ ਫੇਸ ਟੂ ਫੇਸ ਕੋਈ ਗੱਲ ਵੀ ਨਹੀਂ ਹੋਈ ਕਿਸੇ ਨਾਲ।
ਜੀ। ਉਹਨਾਂ ਨੇ ਸਿੱਧੇ ਤੌਰ ਤੇ ਦੋਸ਼ ਤੁਹਾਡੇ ਤੇ ਲਾਏ ਜੀ ਕਿ
ਹਾਂਜੀ,
ਉਹ ਕਹਿ ਰਹੇ ਕਿ ਬਕਾਇਦਾ ਸਾਡੇ ਕੋਲ ਰਿਕਾਰਡਿੰਗ ਵੀ ਹੈ ਚੀਜ਼ ਦੀ, ਜਦੋਂ ਤੁਸੀਂ ਬਦਤਮੀਜ਼ੀ ਨਾਲ ਬੋਲੇ ਆ ਉਹਨਾਂ ਨਾਲ, ਕਿਸਾਨਾਂ ਨਾਲ।
ਤੁਹਾਡੇ
ਉਹ ਇਹ ਵੀ ਗੱਲ ਕਹਿ ਰਹੇ।
ਨਹੀਂ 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 ਕੋਈ ਪ੍ਰੋਬਲਮ ਨਹੀਂ ਹੈਗੀ, ਮੈਂ ਬਿਲਕੁਲ ਨਹੀਂ ਬੋਲਿਆ ਕਿਸੇ ਨੂੰ, ਮੈਂ ਗਲਤ ਨਹੀਂ ਬੋਲਿਆ ਹੈਗਾ।
ਸਰ, ਕੋਈ ਏਡੀ ਗਿਣਤੀ ਦੇ ਵਿੱਚ ਏਡਾ ਧਰਨਾ ਲੱਗਾ, ਉਹਦਾ ਕੋਈ ਤਾਂ ਕਾਰਨ ਹੋਊਗਾ।
ਹੈ ਜੀ,
ਏਡੀ ਗਿਣ- ਗਿਣਤੀ ਦੇ ਵਿੱਚ ਬਾਹਰ ਧਰਨਾ ਲੱਗਾ ਹੋਇਆ ਤੁਹਾਡੇ ਖਿਲਾਫ ਉਹਦਾ ਕੋਈ ਤਾਂ ਕਾਰਨ ਹੋਊਗਾ ਸਰ।
ਮੈਨੂੰ ਦੱਸਿਆ ਹੀ ਨਹੀਂ ਨਾ ਵੀ ਅਸੀਂ ਧਰਨੇ 'ਤੇ ਬੈਠਣ ਲੱਗੇ ਹਾਂ, ਜਾਂ ਕੋਈ ਕੋਈ ਬੰਦਾ ਪਹਿਲਾਂ ਦੱਸੇ ਤਾਂ ਸੀ ਨਾ ਸਾਨੂੰ ਵੀ ਭਾਈ ਸਾਡਾ।
ਇਸ ਤੋਂ ਪਹਿਲਾਂ ਜੀ ਉਹਨੇ ਮੀਡੀਆ 'ਚ ਨਿਊਜ਼ ਤੇ ਵੀ ਲਗਵਾਈ ਹੈ, ਕਾਫੀ ਵਾਰੀ ਲਵਾਈ ਹੈ ਕਿ ਸਾਡੀ ਸੁਣਵਾਈ ਹੋ ਰਹੀ। ਤੁਸੀਂ ਉਹਦੇ ਵੱਲ ਧਿਆਨ ਦਿੱਤਾ ਜਦੋਂ ਖਬਰਾਂ ਲੱਗੀਆਂ ਅਖਬਾਰਾਂ 'ਚ, ਟੀਵੀ ਚੈਨਲਾਂ ਤੇ? ਪਿਛਲੀ ਵਾਰ ਵੀ ਤੁਹਾਡਾ ਮੀਡੀਆ ਪੱਖ ਲੈਣ ਆ ਗਈ, ਤੁਸੀਂ ਦਫ਼ਤਰ ਛੱਡ ਕੇ ਭੱਜ ਗਏ।
ਨਹੀਂ, ਅੱਜ ਕਿਹੜਾ ਤੁਸੀਂ ਮੈਨੂੰ ਮਗਰ ਜਾ ਕੇ ਫੜਿਆ ਹੈਗਾ, ਮੈਂ ਖੁਦ ਆਇਆ ਆਪਣੇ ਦਫ਼ਤਰ ਚੱਲ ਕੇ, ਮੈਨੂੰ ਪਤਾ ਨਹੀਂ ਸੀ ਮੀਡੀਆ ਬੈਠਾ ਹੈਗਾ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਸੀਗੀ, ਮੈਂ ਭੱਜਿਆ ਨਹੀਂ ਸੀਗਾ ਉਸ ਦਿਨ ਵੀ।
ਚਲੋ,
ਅੱਜ ਵੀ ਜੇ ਭੱਜਣਾ ਹੁੰਦਾ ਮੈਂ ਕਿਸੇ ਪਾਸੇ ਨਿਕਲ ਜਾਂਦਾ, ਨਹੀਂ ਇੱਦਾਂ ਦੀ ਕੋਈ ਗੱਲ ਨਹੀਂ, ਭੱਜ ਕੇ ਡਿਊਟੀਆਂ ਥੋੜ੍ਹਾ ਹੁੰਦੀਆਂ ਨੇ।
ਹੁਣ ਜਿਹੜੇ ਦੋਸ਼ਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੋਸ਼ ਮੈਂ ਕਿਸੇ ਨੂੰ ਕੋਈ ਵੱਧ ਘੱਟ ਨਹੀਂ, ਬੰਦਾ ਚੰਗਾ ਨਹੀਂ ਬੋਲਿਆ ਹੈਗਾ।
ਇਹ ਇਹ ਜਿਹੜਾ ਧਰਨਾ ਅਸਲ 'ਚ ਇਹਦੀ ਸ਼ੁਰੂਆਤ ਕਿੱਥੋਂ ਹੋਈ ਹੈਗੀ? ਸਰਕਾਰ ਸਾਨੂੰ ਮੀਟਰ ਦੇ ਰਹੀ ਆ, ਸਮਾਰਟ ਮੀਟਰ, ਉਹ ਸਾਰੀ ਜਨਤਾ ਲਵਾ ਰਹੀ ਆ, ਸਾਰੀ ਜਨਤਾ ਹੀ ਲਵਾ ਰਹੀ ਆ ਉਹ। ਇਹ ਕਿਸਾਨ ਜਥੇਬੰਦੀ ਵਾਲੇ ਸੱਜਣ ਨੇ ਜਿਹੜੇ, ਇਹ ਕੀ ਕਰਦੇ ਆ, ਸਾਡੇ ਅਸੀਂ ਮੀਟਰ ਲਾਉਣੇ ਆਗੇ, ਜਾਂ ਤਾਂ ਲਾ ਕੇ ਦਫ਼ਤਰ ਦੇ ਜਾਂਦੇ ਜਾਂ ਫਿਰ ਲਾਉਣ ਨਹੀਂ ਦਿੰਦੇ ਹੈਗੇ। ਜਿਹੜੇ ਮੀਟਰ ਨੇ ਸਾਨੂੰ ਸਾਰਾ ਬੋਰਡ ਮੁਹੱਈਆ ਕਰਾਉਂਦਾ ਔਰ ਕਹਿੰਦਾ ਵੀ ਸੜੇ ਹੋਏ ਮੀਟਰਾਂ ਨੂੰ ਬਦਲੋ, ਨਵੇਂ ਕਨੈਕਸ਼ਨ ਦਿੰਦੇ ਹੋ ਤਾਂ ਇਹ ਮੀਟਰ ਲਾਓ। ਅਸੀਂ ਉਹਦੀ ਪਾਲਣਾ ਹਿੱਤ ਜਦੋਂ ਸਾਡਾ ਸਟਾਫ ਜਾਂਦਾ ਗਾ ਤਾਂ ਇਹ ਉਹਨਾਂ ਨੂੰ ਮੀਟਰ ਨਹੀਂ ਲਾਉਣ ਦਿੰਦੇ। ਫਿਰ ਸਾਨੂੰ ਅਗਲੀਆਂ ਹਦਾਇਤਾਂ ਨੇ ਵੀ ਜੇ ਮੀਟਰ ਨਹੀਂ ਲਾਉਣ ਦਿੰਦੇ ਫਿਰ ਤੁਸੀਂ ਕੀ ਕਰਨਾ। ਅਸੀਂ ਉਹਨਾਂ ਦੀ ਪਾਲਣਾ ਕਰਦੇ ਆਂਗੇ ਉਹ ਹਦਾਇਤਾਂ ਦੀ, ਜੋ ਜਿਹੜਾ ਦਫ਼ਤਰ ਕਹਿੰਦਾ। ਇਹ ਧਰਨਾ ਇਹ ਠੀਕ ਆ ਵੀ ਉਹ ਨਾਂ ਲੈ ਰਹੇ ਨੇ, ਕਿਉਂਕਿ ਐਸ ਡੀ ਦਾ ਮੇਰਾ ਹੀ ਨਾਂ ਲੈਣਗੇ ਜਦੋਂ ਮੈਂ ਬੈਠਾ, ਕੋਈ ਹੋਰ ਬੈਠਾ ਹੋਊ ਤਾਂ ਉਹਦਾ ਨਾਂ ਲਿਆ ਜਾਣਾ ਗਾ। ਕੋਈ ਜਿਹੜੇ ਮੇਰੇ ਤੋਂ ਪਹਿਲਾਂ ਬੈਠੇ ਨੇ, ਬੈਠਾ ਸੀਗਾ ਜਾਂ ਆਉਣ ਵਾਲੇ ਟਾਈਮ 'ਚ ਬੈਠੂਗਾ, ਉਹਦਾ ਹੀ ਨਾਂ ਲਿਆ ਜਾਊ ਜਿਹੜਾ ਇਹ ਸੀਟ 'ਤੇ ਬੈਠਾ ਹੋਊਗਾ। ਅਤੇ ਇਹ ਜਿਹੜਾ ਮਸਲਾ ਹੈਗਾ ਇਹ ਸਮਾਰਟ ਮੀਟਰਾਂ ਦਾ, ਡਿਪਾਰਟਮੈਂਟ ਸਾਨੂੰ ਕਹਿੰਦਾ ਲਾਓ, ਇਹ ਲਾਉਣ ਨਹੀਂ ਦਿੰਦੇ, ਲਾ ਦਿੰਦੇ ਆ ਜਾਂ ਸਾਨੂੰ ਪਹਿਲਾਂ ਹੀ ਇੰਸਟਾਲ ਹੀ ਨਹੀਂ ਕਰਨ ਦਿੰਦੇ ਹੈਗੇ। ਰੌਲਾ ਇਹ ਸਮਾਰਟ ਮੀਟਰਾਂ ਦਾ ਹੈ। ਠੀਕ ਹੈ ਜੀ।